ਤੇ ਮੇਰੇ ਰਿਸਪੈਕਟਡ ਨੇ, ਵੱਡੇ ਭਾਜੀ ਨੇ ਸਾਡੇ, ਇਸ ਤੇ ਭਾਜੀ ਕਹਿੰਦੇ ਉਹਨਾਂ ਨੂੰ। ਤੇ ਉਹ ਨਾ ਆਏ ਹੋਏ ਸੀਗੇ। ਅਸੀਂ ਹਜੇ ਕਿਤੋਂ ਪ੍ਰੋਗਰਾਮ ਤੋਂ, ਪਤਾ ਨਹੀਂ ਕਿਤੋਂ ਵੈਸੇ ਆਏ ਸੀ, ਘਰੇ ਪਹੁੰਚੇ ਤੇ ਉੱਥੋਂ ਘਰੋਂ ਮੈਂ ਆਪਣੇ ਘਰ ਨੂੰ ਚਲਿਆ ਗਿਆ।
ਜੀ।
ਜਦੋਂ ਫ੍ਰੀ ਹੋ ਗਏ ਤਾਂ ਚੰਗਾ ਵੀ ਜਾਓ, ਮੈਂ ਚਲਿਆ ਗਿਆ। ਮੇਰੇ ਨਾ ਘਰੋਂ ਮੇਰੇ ਕੋਲੇ 5 ਰੁਪਏ ਹੁੰਦੇ ਸੀ ਜੇਬ ਦੇ ਵਿੱਚ, ਔਰ ਮੇਰੀ ਸੋਚ ਹੁੰਦੀ ਸੀ ਇਹ ਵੀ ਮੈਂ ਬਚਾ ਲਵਾਂ ਵੀ ਕੱਲ੍ਹ ਨੂੰ ਕੰਮ ਆ ਜਾਣਗੇ।
ਜੀ। ਜੀ, ਕੰਮ ਆ।
ਮੈਂ ਨਾ ਉੱਥੋਂ ਕਈ ਵਾਰੀ ਉਸਤਾਦ ਜੀ ਦੇ ਘਰ ਤੋਂ ਮੇਰਾ ਘਰ 7-8 ਕਿਲੋਮੀਟਰ ਪੈਂਦਾ, BRS ਨਗਰ ਤੋਂ ਢੋਲੇਵਾਲ।
ਢੋਲੇਵਾਲ।
ਮੈਂ ਉੱਥੋਂ ਤੁਰ ਕੇ ਆ ਜਾਂਦਾ ਸੀ ਘਰੇ। ਇੱਕ ਦਿਨ ਮੈਂ ਤੁਰਿਆ ਜਾਵਾਂ, ਉਸ ਦਿਨ ਦੀ ਗੱਲ ਆ, ਮੈਂ ਤੁਰਿਆ ਜਾ ਰਿਹਾ, ਮੈਨੂੰ ਮਣੀ ਭਾਈ ਦਾ ਫੋਨ ਆਇਆ। ਕਹਿੰਦੇ ਭਾਜੀ ਉਹ ਡੈਡੀ ਬੁਲਾਉਂਦੇ ਆ ਤੁਹਾਨੂੰ ਵੀ ਆਪਾਂ ਕਿਤੇ ਜਾਣਾ।
ਜੀ।
ਮੈਂ ਕਿਹਾ ਭਾਜੀ ਮੈਂ ਹੁਣ ਤਾਂ ਹਜੇ ਆਇਆ ਤੇ ਆ ਨਹੀਂ ਸਕਦੇ? ਉਦਾਂ ਹੀ ਜਿੱਦਾਂ ਉਹ ਕਹਿੰਦੇ ਕਾਹਲੀ ਕਾਹਲੀ। ਮੈਂ ਕਿਹਾ ਨਹੀਂ ਆ ਤਾਂ ਮੈਂ ਜਾਊਂਗਾ ਜੀ, ਪਰ ਜਿੰਨਾ ਟਾਈਮ ਮੈਨੂੰ ਹੁਣ ਗਏ ਨੂੰ ਹੋ ਗਿਆ ਇੰਨਾ ਹੀ ਟਾਈਮ ਆਉਣ ਨੂੰ ਲੱਗਣਾ।
ਬਿਲਕੁਲ।
ਕਹਿੰਦੇ ਭਾਜੀ ਤੁਸੀਂ ਗਏ ਤਾਂ ਕਦੋਂ? ਮੈਂ ਤਾਂ ਘਰੇ ਵੀ ਨਹੀਂ ਪਹੁੰਚਿਆ ਅਜੇ। ਕਹਿੰਦੇ ਤੁਹਾਨੂੰ ਤਾਂ ਗਏ ਨੂੰ ਕਿੰਨੀ ਦੇਰ ਹੋ ਗਈ। ਮੈਂ ਕਿਤੇ ਦੱਸਤਾ, ਮੈਂ ਕਿਹਾ ਭਾਜੀ ਅਸਲ 'ਚ ਮੈਂ ਨਾ ਤੁਰ ਕੇ ਜਾ ਰਿਹਾ ਗਾ।
ਜੀ।
ਉਹ ਜਿੰਨਾ ਮੈਨੂੰ ਸਮਾਂ ਲੱਗ ਗਿਆ ਓਨਾ ਹੀ ਵਾਪਸ ਆਉਣ ਨੂੰ ਲੱਗਣਾ। ਕਹਿੰਦੇ ਭਾਜੀ ਤੁਰ ਕੇ ਕਿਉਂ ਜਾ ਰਹੇ ਹੋ ਤੁਸੀਂ? ਮੈਂ ਭਾਜੀ ਮੇਰੇ ਕੋਲੇ ਕੋਈ ਹੈ ਨਹੀਂ ਸੀ ਸਾਧਨ ਤੇ ਪੈਸੇ ਵੀ ਨਹੀਂ ਸੀਗੇ ਤੇ ਫਿਰ ਮੈਂ ਤੁਰ ਕੇ ਹੀ ਜਾਣਾ ਸੀਗਾ। ਆ ਡੈਡੀ ਨਾਲ ਕਰੋ ਗੱਲ। ਗੁਰੂ ਜੀ ਨੇ ਫੋਨ ਫੜਿਆ, ਹਾਂ ਬਈ ਕੀ ਗੱਲ ਹੋ ਗਈ? ਮੈਂ ਕਿਹਾ ਕੁਛ ਨਹੀਂ ਜੀ। ਕਹਿੰਦੇ ਇਹ ਕਹਿੰਦਾ ਵੀ ਤੁਰ ਕੇ ਜਾ ਰਿਹਾ ਤੂੰ ਘਰ ਨੂੰ, ਕੀ ਗੱਲ ਹੋ ਗਈ? ਮੈਂ ਕਿਹਾ ਜੀ ਉਹ ਕੁਛ ਨਹੀਂ ਬਸ ਵੈਸੇ ਹੀ। ਕਹਿੰਦੇ ਏਦਾਂ ਕਰ, ਇੱਥੇ ਰਿਕਸ਼ੇ ਵਾਲਾ ਹੈਗਾ ਕੋਈ? ਮੈਂ ਕਿਹਾ ਹੈਗਾ ਜੀ, ਉਹ ਪਰੇ ਖੜਾ ਇੱਕ। ਕਹਿੰਦੇ ਉਹਦੇ ਕੋਲ ਜਾ, ਉਹਨੂੰ ਕਹਿ ਐਡਰੈਸ ਦੱਸ, ਰਿਕਸ਼ੇ 'ਚ ਬਹਿ ਜਾ ਤੇ ਘਰ ਨੂੰ ਆ ਜਾ।
ਜੀ।
ਮੈਂ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਮੈਂ 50 ਰੁਪਏ ਲਊਂ ਰਿਕਸ਼ੇ ਵਾਲਾ ਕਹਿੰਦਾ। ਮਾਡਲ ਟਾਊਨ 'ਚ ਮੈਂ ਗੁਰੂ ਨਾਨਕ ਕਾਲਜ ਆ ਜਿਹੜਾ, ਉਸ ਰੋਡ ਤੇ ਖੜਾ ਸੀ, ਉੱਥੇ ਖੜਾ ਸੀ। ਤੇ ਉੱਥੋਂ ਮੈਂ ਉਹਨੂੰ ਗੱਲ ਕੀਤੀ। ਜਦੋਂ ਅਸੀਂ ਘਰੇ ਗਏ, ਉੱਧਰ ਰਿਕਸ਼ੇ ਤੇ ਬਹਿ ਕੇ ਮੈਂ ਘਰ ਗਿਆ ਤੇ ਘਰੇ ਜਾ ਕੇ ਉਹਨਾਂ ਨੇ ਪਹਿਲਾਂ ਰਿਕਸ਼ੇ ਵਾਲੇ ਨੂੰ ਪੈਸੇ ਦਿੱਤੇ, ਫਿਰ ਉਹਨਾਂ ਨੇ 100 ਰੁਪਏ ਮੈਨੂੰ ਦਿੱਤਾ। ਮੈਨੂੰ ਕਹਿੰਦੇ ਆ ਜੇਬ 'ਚ ਪਾ ਲਾ, ਹੁਣ ਆਪਾਂ ਜਾਣਾ ਕਿਤੇ, ਪਰ ਇੱਕ ਗੱਲ ਮੇਰੀ ਨੋਟ ਕਰ ਲੈ ਬਈ ਤੂੰ ਮੇਰਾ ਸ਼ਾਗਿਰਦ ਨਹੀਂ, ਤੂੰ ਮੇਰਾ ਪੁੱਤ ਹੀ ਹੈ।
ਪੁੱਤ।
ਪਿਓ ਤੋਂ ਮੰਗਣ ਲੱਗਿਆ ਸ਼ਰਮ ਨਹੀਂ ਕਹਿੰਦੇ ਜਿੱਦਣ ਜੇਬ 'ਚ ਕੁਝ ਨਹੀਂ ਹੋਊਗਾ ਨਾ, ਫੇਰ ਮੰਗ ਲਈਂ।
ਸ਼ਰਮ ਨਹੀਂ।
ਤੇ ਇਹ ਸੰਗਣ ਦੀ ਲੋੜ ਨਹੀਂ, ਤੂੰ ਤੁਰ ਕੇ ਏਡੀ ਦੂਰ ਨੂੰ ਜਾ ਰਿਹਾ ਵੀ ਤੈਨੂੰ ਕੋਈ ਸਜ਼ਾ ਲਾਈ ਐ? ਮੈਂ ਕਿਹਾ ਨਹੀਂ ਗੁਰੂ ਜੀ, ਮੈਂ ਅਸਲ 'ਚ ਮੰਗਦਾ ਨਹੀਂ ਜੀ ਕਦੇ, ਮੈਨੂੰ ਮੰਗਣ ਦੀ ਐਦਾਂ ਹੈ ਨਹੀਂ ਵੀ ਮੈਨੂੰ ਇਦਾਂ ਹੀ ਠੀਕ।
ਫਿਰ ਉਹ ਕਹਿੰਦੇ, ਚੱਲ ਠੀਕ ਹੈ, ਕੋਈ ਗੱਲ ਨਹੀਂ।
ਗੋਲਡੀ ਵੀਰੇ, ਇਹ ਜਿਵੇਂ ਤੁਸੀਂ ਦੱਸ ਰਹੇ ਹੋ ਔਰ ਉਹਨਾਂ ਦੀਆਂ ਆਪਾਂ ਗੱਲਾਂ ਕਰ ਰਹੇ ਹਾਂ, ਉਹਨਾਂ ਦੇ ਜਾਣਕਾਰ ਇੱਕ ਚੀਜ਼ ਇਹ ਵੀ ਦੱਸਦੇ ਨੇ ਕਿ ਜਿਵੇਂ ਸਟੇਜ ਦੇ ਧਨੀ ਸਨ, ਸੁਰਾਂ ਤੇ ਉਹਨਾਂ ਦੀ ਬਹੁਤ ਪਕੜ ਸੀ, ਉੱਦਾਂ ਵੀ ਬੜੇ ਫਰਾਖ ਦਿਲ ਸਨ। ਯਾਰੀਆਂ ਕਿਸ ਤਰ੍ਹਾਂ ਨਿਭਾਉਣੀਆਂ ਨੇ, ਰਿਸ਼ਤਿਆਂ ਦੀ ਕਦਰ ਕੀਮਤ ਕਿਸ ਤਰ੍ਹਾਂ ਕਰਨੀ ਹੈ, ਕਹਿੰਦੇ ਛਿੰਦਾ ਜੀ ਬਾਖੂਬੀ ਜਾਣਦੇ ਸੀ। ਤੁਹਾਡਾ ਕੀ ਇਹਦੇ ਤੇ ਪੁਆਇੰਟ ਆਫ ਵਿਊ ਹੈ?
ਉਹ ਜੀ ਕਹਿ ਲਓ ਕਿ ਜਦੋਂ ਕਿਸੇ ਨਾ ਫਨਕਾਰ ਨੂੰ ਮਿਲਦੇ ਸੀ,
ਜੀ, ਸਮਕਾਲੀ ਹੋਵੇ, ਚਾਹੇ ਸੀਨੀਅਰ ਹੋਵੇ, ਚਾਹੇ
ਜਿਹੜਾ ਮਰਜ਼ੀ ਹੋਵੇ, ਕਿਸੇ ਫਨਕਾਰ ਨੂੰ ਮਿਲਦੇ ਸੀ, ਹਾਸਾ ਮਜ਼ਾਕ ਤਾਂ ਉਹਨਾਂ ਦੀ ਇੱਕ ਕਹਿ ਲਓ ਕਿ ਰੂਹ ਦੀ ਖੁਰਾਕ ਸੀ। ਬਿਲਕੁਲ। ਬਹੁਤ ਹਾਸਾ ਵੀ ਕਰਦੇ ਸੀ, ਮਜ਼ਾਕ ਤੇ ਰੌਣਕਾਂ ਲਾਈ ਰੱਖਦੇ ਸੀ। ਜੀ। ਜਦੋਂ ਕੋਈ ਕਲਾਕਾਰ ਏਦਾਂ ਦਾ ਮਿਲ ਜਾਣਾ ਜਿਨ੍ਹਾਂ ਨੇ ਉਹ ਹਰਕਤਾਂ ਲਾਉਣੀਆਂ ਜਾਂ ਮੁਰਕੀਆਂ ਲਾਉਣੀਆਂ, ਜੀ। ਉਹ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ, ਗੱਲ ਸੁਣੋ ਓਏ, ਹਾਂਜੀ, ਕਹਿੰਦੇ ਜਿਹੜੀਆਂ ਤੁਸੀਂ ਲਾਉਨੇ ਆ ਨਾ, ਅਸੀਂ ਇਹ ਬਣਾਉਨੇ ਆ।
ਜੀ, ਕਿਆ ਬਾਤ ਹੈ।
ਮਿਸਤਰੀ ਹੁੰਦੇ ਆ, ਕਹਿੰਦੇ ਆਹ ਗਰਾਰੀਆਂ ਅਸੀਂ ਬਣਾਉਨੇ ਆ, ਕਹਿੰਦੇ। ਜੀ। ਕਹਿੰਦੇ ਯਾਨੀ ਕਿ ਖੁਸ਼ ਦਿਲ ਸੀਗੇ ਔਰ ਵਾਕਈ ਸਹੀ ਗੱਲ ਸੀ, ਜੋ ਉਹਨਾਂ ਨੇ ਗਾਇਆ ਤੇ ਉਹਨਾਂ ਵਰਗਾ ਗਾਉਣਾ ਤਾਂ ਮੇਰੇ ਖਿਆਲ ਨਾਲ ਮੁਸ਼ਕਲ ਹੀ ਹੈ, ਬਹੁਤ ਜ਼ਿਆਦਾ ਮੁਸ਼ਕਲ ਹੈ।